ਹਾਂ, ਕੱਲ੍ਹ ਈਵਨਿੰਗ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਕਿ ਇੱਕ ਅ, ਕਾਰ ਜਿਹੜੀ ਹੈਗੀ ਹੈ Adesh ਹਸਪੀਟਲ ਦੇ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਕੋਈ ਸ਼ੱਕੀ ਹਾਲਾਤਾਂ ਦੇ ਵਿੱਚੋਂ ਸਮੈਲ ਆ ਰਹੀ ਹੈ। ਸੋ ਸਾਡੇ ਵੱਲੋਂ ਮੌਕਾ ਦੇ ਉੱਪਰ ਜਦੋਂ ਪਹੁੰਚ ਕੇ ਇਹਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਤਾਂ ਉਹਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਗੱਡੀ ਹੈਗੀ ਇਹਦੇ ਪਿਛਲੀ ਸੀਟਾਂ ਦੇ ਉੱਪਰ ਇੱਕ ਡੈੱਡ ਬੋਡੀ ਸੀਗੀ ਲੇਡੀ ਦੀ। ਅ, ਉਸ ਤੋਂ ਬਾਅਦ ਇਹ ਜਿਹੜੀ ਅ, ਗੱਡੀ ਸੀਗੀ, ਇਹਦੇ ਨੰਬਰ ਤੋਂ ਜਾਂ ਬਾਕੀ ਜਿਹੜੇ ਸਾਡੇ ਕੋਲ ਛੋਟੇ ਮੋਟੇ ਡਿਟੇਲ ਸੀਗੀਆਂ, ਉਹਦੇ ਵਿੱਚੋਂ ਜਿਹੜੀ ਲੜਕੀ ਦੀ ਪਛਾਣ ਵਾਸਤੇ ਸਾਡੇ ਵੱਲੋਂ ਪੜਤਾਲ ਸ਼ੁਰੂ ਕੀਤੀ ਗਈ। ਤੋ ਅ, ਜਿਹੜੀ ਸਾਡੀ ਪੜਤਾਲ ਤੋਂ ਇਹ ਨਿਕਲ ਕੇ ਆਇਆ ਕਿ ਇਹ ਲੜਕੀ ਜਿਹੜੀ ਹੈ, ਇਹਦਾ ਨਾਮ ਕੰਚਨ ਕੁਮਾਰੀ ਏਲੀਅਸ Kamal Kaur, ਡਾਕਟਰ ਬਰਸਾਤੀ ਲਾਲ ਅ, ਹੈਗੀ ਹੈ। ਇਹ Lachman Colony Ludhiana ਦੀ ਰਹਿਣ ਵਾਲੀ ਹੈ। ਬੇਸਿਕਲੀ ਇਹ ਅ, ਮਿਤੀ ਨੌਂ ਤਰੀਕ ਨੂੰ ਘਰ ਦੇ ਵਿੱਚੋਂ ਅ, ਤਕਰੀਬਨ ਢਾਈ ਕੁ ਵਜੇ ਦੇ ਕਰੀਬ ਲੁਧਿਆਣਾ ਤੋਂ ਚੱਲੀ ਸੀਗੀ ਕਿ ਇਹ ਕਿਸੇ ਕਾਰ ਦੇ ਪ੍ਰਮੋਸ਼ਨ ਦੇ ਇਵੈਂਟ ਵਾਸਤੇ ਬਠਿੰਡੇ ਜਾ ਰਹੀ ਹਾਂ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਸ ਅ, ਪਰਿਵਾਰ ਵਾਲਿਆਂ ਨੂੰ ਜਿਹੜੀ ਹੈਗੀ ਇਹਦੇ ਨਾਲ ਰਾਬਤਾ ਨਹੀਂ ਹੋਇਆ ਤੇ ਜਦੋਂ ਅ, ਸਾਡੇ ਦੱਸਣ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜੀ ਸਾਡੀ ਲੜਕੀ ਦੀ ਡੈਥ ਹੋ ਚੁੱਕੀ ਹੈ। ਸੋ ਸਾਡੇ ਵੱਲੋਂ ਜਿਹੜੇ ਹੈਗੇ ਉਹਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਸਾਰੇ ਅ, ਸਾਡੀ ਟੀਮਾਂ ਜਿਹੜੀ ਹੈਗੀਆਂ ਨੇ ਅ, ਇਸ ਚੀਜ਼ ਦੇ ਵਿੱਚ ਲੱਗੀਆਂ ਹੋਈਆਂ ਨੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਡੀ, ਡੀਐਸਪੀ ਸਿਟੀ ਟੂ ਦੇ ਨਾਲ ਜਿਹੜੇ ਐਸਐਚਓ ਕੈਂਟ ਦੇ ਨਾਲ ਸੀਆਈਏ ਇੰਚਾਰਜ ਟੂ ਦੀ ਡਿਊਟੀ ਵੀ ਲਗਾਈ ਗਈ ਹੈ। ਸੋ ਅ, ਅਸੀਂ ਸਾਰੇ ਐਂਗਲਾਂ ਤੋਂ ਜਾਂਚ ਪੜਤਾਲ ਕਰਕੇ ਜਲਦੀ ਹੀ ਕੋਸ਼ਿਸ਼ ਕਰਾਂਗੇ ਇਸ ਕੇਸ ਨੂੰ ਟਰੇਸ ਕੀਤਾ ਜਾਵੇ ਕਿ ਕੌਣ ਬੰਦਾ ਸੀ ਜਿਸ ਨੇ ਗੱਡੀ ਪਾਰ ਕੀਤੀ, ਜਿਹੜੀ ਮੌਤ ਹੈ, ਮੌਤ ਦੇ ਪਿੱਛੇ ਵਜ੍ਹਾ ਰੰਜਿਸ਼ ਕੀ ਹੈ, ਕੀ ਕਾਰਨ ਨੇ, ਅ, ਇੱਥੇ ਬਠਿੰਡੇ ਆਉਣ ਦਾ ਕੀ ਪਰਪਸ ਸੀਗਾ। ਸੋ ਸਾਰੇ ਐਂਗਲਾਂ ਨੂੰ ਕਲੀਅਰ ਕਰਕੇ ਜਿਹੜੀ ਹੈਗੀ ਮੁਕੱਦਮਾ ਨੂੰ ਛੇਤੀ ਟਰੇਸ ਕੀਤਾ ਜਾਊਗਾ।
ਗੱਡੀ ਟਰੇਸ ਹੋਈ ਸਰ ਕਿਸੇ ਦੀ?
ਹਾਂਜੀ ਹਾਂਜੀ ਗੱਡੀ ਜਿਹੜੀ ਹੈਗੀ ਲੜਕੀ ਦੀ ਖੁਦ ਦੀ ਹੈ।
ਅੱਛਾ, ਤੇ ਕੋਈ ਰੇਪ ਦਾ ਮਾਮਲਾ, ਕੋਈ ਇਨੀਸ਼ੀਅਲ ਇਨਵੈਸਟੀਗੇਸ਼ਨ ਵਿੱਚ?
ਨਹੀਂ, ਇਨੀਸ਼ੀਅਲ ਜਿਹੜੀ ਐਂਗਲ ਤੋਂ ਰੇਪ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਫਰਦਰ ਜਿਹੜੀ ਹੈਗੀ ਜਿੰਨਾ ਤੱਕ ਪੋਸਟਮਾਰਟਮ ਰਿਪੋਰਟ ਕਲੀਅਰ ਨਹੀਂ ਹੋ ਜਾਂਦੀ, ਉਹਨਾਂ ਤੱਕ ਕਿਸੇ ਵੀ ਚੀਜ਼ ਨੂੰ ਕਮੈਂਟ ਕਰਨਾ ਜਿਹੜਾ ਹੈਗਾ ਵਾਜਬ ਨਹੀਂ ਹੋਊ।